ਇਹੀ ਕਹਿਣਾ ਚਾਹਾਂਗੇ ਵੀ ਜਿਵੇਂ ਅਸੀਂ ਹਰ ਤਰ੍ਹਾਂ ਹਰ ਸਾਲ ਇਹ ਤੀਆਂ ਦਾ ਪ੍ਰੋਗਰਾਮ ਕਰਵਾ ਕੇ ਜਿਹੜਾ ਸਾਉਣ ਦੇ ਮਹੀਨੇ ਤੀਆਂ ਅਸੀਂ ਲਵਾਉਂਦੇ ਹਾਂ, ਅਸੀਂ ਇਹੀ ਦਰਸਾਉਣਾ ਚਾਹੁੰਦੇ ਹਾਂ, ਅਸੀਂ ਬੱਚਿਆਂ ਨੂੰ ਮੈਸੇਜ ਦੇਣਾ ਚਾਹੁੰਦੇ ਹਾਂ ਆਉਣ ਵਾਲੀ ਨਵੀਂ ਪੀੜ੍ਹੀ ਨੂੰ, ਤਾਂ ਜੋ ਆਪਣੇ ਵਿਰਸੇ ਨਾਲ ਜੁੜਨ, ਨਸ਼ਿਆਂ ਨੂੰ ਤਿਆਗ ਕੇ, ਜਿਵੇਂ ਹੁਣ ਏਸ਼ੀਆਈ ਖੇਡਾਂ ਚੱਲਦੀਆਂ ਨੇ, ਖੇਡਾਂ ਕੰਨੀ ਆਪਣਾ ਰੁਝਾਨ ਬਣਾਉਣ, ਸੱਭਿਆਚਾਰ ਵਿਰਸੇ ਨਾਲ ਜੁੜਨ, ਸੱਭਿਆਚਾਰ ਨਾਲ ਜੁੜਨ। ਜਿਵੇਂ ਅਸੀਂ ਇੱਥੇ ਹੁਣ ਪ੍ਰਦਰਸ਼ਨੀ ਲਾਈ ਆ, ਪੁਰਾਣਾ ਇਤਿਹਾਸਕ ਸਮਾਨ ਜੋ ਵੀ ਚਰਖਾ, ਮਧਾਣੀ, ਉਹ ਕੜਾਹੀ, ਆਪਣਾ ਬਹੁਤ ਤਰ੍ਹਾਂ ਦੀਆਂ ਚੀਜ਼ਾਂ ਅਸੀਂ ਇੱਥੇ ਦਿਖਾਉਣ ਦੀ ਕੋਸ਼ਿਸ਼ ਕੀਤੀ ਆ ਬੱਚਿਆਂ ਨੂੰ, ਤਾਂ ਜੋ ਸਾਡੀ ਨਵੀਂ ਪੀੜ੍ਹੀ ਨੂੰ ਇਹ ਦਰਸਾ ਸਕੀਏ, ਦਿਖਾਈਏ ਵੀ ਇਹ ਬਹੁਤ ਪੁਰਾਣਾ ਸਮਾਨ ਵੀ ਪਹਿਲਾਂ ਕੀ ਚੱਲਦਾ ਸੀ, ਸੇਰ, ਸਵਾ ਸੇਰ, ਵੱਟੇ, ਬਹੁਤ ਕੁ ਕੁੰਡੀ ਸੋਟਾ, ਬਹੁਤ ਸਾਰੀ ਸਮਾਨ ਕਈ ਤਰ੍ਹਾਂ ਦਾ ਪੁਰਾਣਾ ਰਿਕਾਰਡ ਵਗੈਰਾ, ਸਪੀਕਰ ਵਗੈਰਾ, ਬੜਾ ਕੁਛ ਅਸੀਂ ਲਿਆਂਦਾ, ਤਾਂ ਜੋ ਬੱਚਿਆਂ ਨੂੰ ਪਤਾ ਲੱਗੇ ਪੁਰਾਤਨ ਸਮਾਨ, ਸਾਡਾ ਪੁਰਾਤਨ ਵਿਰਸਾ ਕੀ ਸੀਗਾ, ਕਿੱਥੋਂ ਅਸੀਂ ਉੱਠੇ ਹਾਂ। ਉਸੇ ਵਿਰਸੇ ਨੂੰ ਛੱਡ ਕੇ, ਨਸ਼ੇ ਤਿਆਗ ਕੇ ਬੱਚਿਆਂ ਨੂੰ ਉਹਦਾ ਰੁਝਾਨ ਵਿਰਸੇ ਨਾਲ ਜੋੜ ਸਕੀਏ, ਅਸੀਂ ਰੰਗਲਾ ਪੰਜਾਬ ਬਣਾ ਸਕੀਏ।
ਲੱਗਦਾ ਨਹੀਂ ਪੰਜਾਬ ਭੁੱਲੇ ਜਾ ਰਹੇ ਲੋਕੀ, ਜਿਹੜਾ ਹੁਣ ਕਲਚਰ ਆ ਗਿਆ ਪਿੰਡਾਂ ਦੇ ਵਿੱਚ ਸੀ, ਹੁਣ ਸ਼ਹਿਰਾਂ 'ਚ।
ਹਾਂਜੀ, ਪਿੰਡਾਂ ਦੇ ਵਿੱਚ ਅੱਜ ਵੀ ਦੇਖੋ ਬਰਸਾਤ ਦੇ ਵਿੱਚ ਹੁਣ ਨਵਾਂ ਦੇਖੋ ਪੁਰਾਤਨ ਚੱਲਦਾ ਰਿਹਾ ਸਿਸਟਮ, ਹੁਣ ਗੁੱਡੀ ਫੂਕਦੇ ਆ। ਕਿਤੇ ਪੁਰਾਤਨ ਸਮੇਂ ਦੇ ਵਿੱਚ ਹੁੰਦਾ ਸੀ ਬਾਰਿਸ਼ ਨਾ ਹੋਣੀ, ਪਿੰਡਾਂ ਦੇ ਬੀਬੀਆਂ ਨੇ ਗੁੱਡੀ ਬਣਾ ਕੇ ਫੂਕਣੀ, ਤਾਂ ਜੋ ਮੀਂਹ ਦੀ ਉਹਨੂੰ ਦੇਵਤਾ ਨੂੰ ਉੱਪਰ ਅਰਦਾਸ ਬੇਨਤੀ ਕਰਨੀ ਵੀ ਬਾਰਿਸ਼ ਹੋ ਜਾਵੇ। ਅਤੇ ਉਸੇ ਤਰ੍ਹਾਂ ਅਸੀਂ ਪੁਰਾਣਾ ਅਸੀਂ ਵੀ ਉਸੇ ਤਰ੍ਹਾਂ ਤੀਆਂ ਦਾ ਤਿਉਹਾਰ ਜਾਂ ਵਿਰਸੇ ਦੇ ਸੰਭਾਲ ਦੇ ਵਿੱਚ ਭੰਗੜਾ, ਗਿੱਧਾ, ਕੁੜੀਆਂ ਨੂੰ ਇਹ ਸਾਰਾ ਅਸੀਂ ਸਮਝਾ ਕੇ ਦਰਸਾਉਂਦੇ ਹਾਂ, ਦਿਖਾਉਂਦੇ ਹਾਂ ਵੀ ਇਸ ਤਰ੍ਹਾਂ ਅਸੀਂ ਵਿਰਸੇ ਨਾਲ ਜੁੜ ਸਕੀਏ। ਉਹਦੇ ਬਾਰੇ ਦੱਸੋ।
ਦਾਸ ਇੰਦਰਬੀਰ ਸਿੰਘ ਟਿਵਾਣਾ, ਚੇਅਰਮੈਨ ਧਰਮ ਤੇ ਵਿਰਸਾ ਕਲੱਬ। ਕਹਿਣਾ ਤਾਂ ਇਹੀ ਚਾਹੁੰਦੇ ਹਾਂ ਕਿ ਪੁਰਾਤਨ ਤਿਉਹਾਰ ਨੂੰ ਮਨਾ ਕੇ ਖੁਸ਼ੀਆਂ ਮਿਲ ਰਹੀਆਂ ਨੇ। ਤਿਉਹਾਰ ਪੰਜਾਬ ਦੇ ਦੇਸੀ ਮਹੀਨਿਆਂ ਦੇ ਨਾਮ ਤੇ ਨੇ। ਜੇ ਗੱਲ ਵਿਸਾਖੀ ਦੀ ਕਰੀਏ, ਵਿਸਾਖ 'ਚ ਵਿਸਾਖੀ ਆ ਜਾਂਦੀ ਆ, ਸਾਉਣ 'ਚ ਤੀਆਂ ਆ ਜਾਂਦੀਆਂ ਨੇ। ਅੱਜ ਤੀਆਂ ਮਨਾ ਰਹੇ ਹਾਂ ਜੀ ਲੋਕਾਂ ਦੇ ਸਹਿਯੋਗ ਦੇ ਨਾਲ। ਔਰ ਇੱਕ ਹੋਰ ਵੱਡੀ ਖੁਸ਼ੀ ਇਸ ਗੱਲ ਦੀ ਆ ਕਿ ਅੱਜ ਮੌਸਮ ਖਰਾਬ ਸੀ, ਮੀਂਹ ਪੈਂਦਾ ਸੀ ਔਰ ਵਰਕਿੰਗ ਡੇ ਸੀ, ਫਿਰ ਵੀ ਇੰਨੇ ਲੋਕਾਂ ਦਾ ਆਉਣਾ, ਇੰਨੀ ਸੰਗਤ ਦਾ ਆਉਣਾ, ਕਹਿ ਸਕਦੇ ਹਾਂ ਕਿ ਲੋਕ ਅੱਜ ਵੀ ਵਿਰਸੇ ਨੂੰ ਪਿਆਰ ਕਰਦੇ ਨੇ। ਸੋ ਜੇ ਵਿਰਸੇ ਨੂੰ ਪਿਆਰ ਆ ਤਾਂ ਮਤਲਬ ਪੰਜਾਬ ਨੂੰ ਵੀ ਪਿਆਰ ਕਰਦੇ ਨੇ। ਖੁਸ਼ੀ ਆ, ਪਰ ਇੱਕ ਸੁਨੇਹਾ ਵੀ ਦੇਣਾ ਚਾਹੁੰਦੇ ਆ ਪੰਜਾਬ ਦੇ ਲੋਕਾਂ ਨੂੰ ਖਾਸ ਕਰਕੇ ਕਿ ਇਹ ਤੀਆਂ ਦਾ ਪੁਰਾਤਨ ਤਿਉਹਾਰ ਜਿਹੜਾ ਇਹ 'ਚ ਵਿਰਸਾ ਸਾਨੂੰ ਤਿਉਹਾਰ ਦਾ ਦਿਖਾਉਣਾ ਚਾਹੀਦਾ। ਗਮ ਇਸ ਗੱਲ ਦਾ ਕਹਿ ਰਹੇ ਆ, ਹੋਟਲਾਂ 'ਚ ਤੀਆਂ ਮਨਾਈਆਂ ਜਾ ਰਹੀਆਂ, 5 ਸਟਾਰ ਹੋਟਲ ਦੇ ਵਿੱਚ ਤੰਬੋਲੇ ਚੱਲ ਰਹੇ ਨੇ, ਵੈਸਟਰਨ ਡਾਂਸ ਚੱਲਦੇ ਨੇ। ਕੀ ਵੈਸਟਰਨ ਡਾਂਸ ਪੰਜਾਬੀ ਪੁਰਾਤਨ ਪੰਜਾਬ ਦਾ ਵਿਰਸਾ?
ਜਿਹਦਾ ਵੀ ਹੋਊਗਾ ਬੈਟਰ ਆ, ਵਧੀਆ, ਕੱਥਕ ਜਿਹਦਾ ਵਧੀਆ, ਰਾਜਸਥਾਨੀ ਵੀ ਵਧੀਆ, ਲੇਕਿਨ ਪੰਜਾਬ ਦੇ ਵਿੱਚ ਜੋ ਗਿੱਧਿਆਂ ਦੀ ਰਾਣੀ ਹੈ, ਉਹਨੂੰ ਪੰਜਾਬ ਦੇ ਵਿੱਚ ਜਿੱਥੇ ਵੀ ਤੀਆਂ ਮਨਾਈਆਂ ਜਾਂਦੀਆਂ ਹੁਣ, ਚਾਹੇ ਸਕੂਲ ਕਾਲਜ ਆ, ਚਾਹੇ ਕੋਈ ਸੰਸਥਾਵਾਂ ਨੇ, ਇਹਨੂੰ ਪੰਜਾਬੀ ਵਿਰਸੇ ਨੂੰ ਪ੍ਰਮੋਟ ਕਰਨ ਦੇ ਲਈ ਪੰਜਾਬ ਲਈ ਸੋਚ ਰੱਖਣੀ ਚਾਹੀਦੀ।
ਲੱਗਦਾ ਨਹੀਂ ਤੁਸੀਂ ਕਹਿੰਦੇ ਪੰਜਾਬੀ ਕਲਚਰ ਨੂੰ ਹੋਟਲਾਂ ਵਿੱਚ ਆ ਗਿਆ ਡਾਂਸ, ਤਾਂ ਲੱਗਦਾ ਨਹੀਂ ਲੋਕਾਂ ਦੇ ਵਿੱਚ ਬੜਾ ਖੁਸ਼ੀ ਹੋ ਰਹੀ ਹੈ ਵੀ ਪੰਜਾਬੀ ਕਲਚਰ ਨੂੰ ਆ ਰਹੇ ਹੋ, ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਖੁਸ਼ੀ ਸਾਨੂੰ ਉਸ ਤੋਂ ਜ਼ਿਆਦਾ ਹੋ ਰਹੀ ਹੈ, ਅਸੀਂ ਥੋੜ੍ਹੀ ਬਹੁਤੀ ਸੇਵਾ ਕਰਦੇ ਹਾਂ। ਉਦੋਂ ਹੋਰ ਖੁਸ਼ੀ ਹੋਊਗੀ ਜਦੋਂ ਸੁਹਾਗ ਪਤਾ ਲੱਗੇ ਬੱਚਿਆਂ ਨੂੰ, ਸਿੱਠਣੀਆਂ ਪਤਾ ਲੱਗਣ ਬੱਚਿਆਂ ਨੂੰ, ਜਿਹੜੀਆਂ ਪੰਜਾਬੀ ਨੇ, ਜੋ ਪੰਜਾਬੀ ਕਲਚਰ ਦੇ ਵਿੱਚ ਜੋ ਆਉਂਦੇ ਨੇ, ਬੋਲੀਆਂ ਕਿਹੜੀਆਂ ਹੋਣੀਆਂ ਚਾਹੀਦੀਆਂ ਪਤਾ ਲੱਗਣ ਬੱਚਿਆਂ ਨੂੰ, ਗਿੱਧਿਆਂ ਦੀ ਰਾਣੀ ਕਿਹਨੂੰ ਕਹਿੰਦੇ ਆ ਪਤਾ ਲੱਗਣਾ ਚਾਹੀਦਾ। ਉਦੋਂ ਹੋਰ ਖੁਸ਼ੀ ਹੋਊਗੀ ਸਾਨੂੰ।
ਨਿਕਲੀ ਗਿੱਧੇ ਦੀ ਰਾਣੀ ਫਿਰ ਅੱਜ ਕੋਈ?
ਦੇਖੋ, ਇਹ ਇੱਕ ਖੁੱਲ੍ਹੇ ਸੱਦੇ ਦਾ ਪ੍ਰੋਗਰਾਮ ਸੀ, ਉਲੀਕਿਆ ਗਿਆ ਕਿ ਗਿੱਧਿਆਂ ਦੀ ਰਾਣੀ ਇੱਕ ਛੋਟੀ ਬੱਚੀ ਨੂੰ ਕੱਢਣਾ ਤੇ ਇੱਕ ਵੂਮੈਨ ਨੂੰ। ਬਿਲਕੁਲ ਗਿੱਧਿਆਂ ਦੀ ਰਾਣੀ ਇੱਕ ਬੱਚੀ ਨੇ ਸਾਡਾ ਦਿਲ ਲੁੱਟਿਆ। ਬੜੀ ਛੋਟੀ ਜਿਹੀ ਬੱਚੀ ਸੀ ਜੋ ਉਹਨੇ ਕਿਰਦਾਰ ਕਰ ਦਿਖਾਇਆ, ਉਹ ਅਸੀਂ ਗਿੱਧਿਆਂ ਦੀ ਰਾਣੀ ਕਵਾਂਗੇ ਬੱਚਿਆਂ ਦੇ ਵਿੱਚ। ਔਰ ਇੱਕ ਸ਼ਰਨਜੀਤ ਕੌਰ ਨਾਮ ਦੇ ਮੇਰੀ ਭੈਣ ਹੀ ਕਹੂੰਗਾ, ਉਹ ਆਏ, ਉਹਨਾਂ ਨੇ ਜਦੋਂ ਪਰਫਾਰਮ ਕੀਤਾ ਤੇ ਉਹਨਾਂ ਨੇ ਇਹ ਦਿਖਾਇਆ ਕਿ ਅਸੀਂ ਚਾਹੇ 50 ਦੇ ਨੇੜੇ ਆ, ਪਰ ਅਸੀਂ ਵੀ ਗਿੱਧੇ ਨੂੰ ਜਾਣਦੇ ਹਾਂ।
ਸਤਿ ਸ਼੍ਰੀ ਅਕਾਲ ਜੀ। ਅਸੀਂ ਤੀਆਂ ਵਾਲੇ ਪ੍ਰੋਗਰਾਮ ਵਾਲੇ ਬੋਲ ਰਹੇ ਹਾਂ। ਇੱਥੇ ਤੀਜ ਦਾ ਫੰਕਸ਼ਨ ਹੋ ਰਿਹਾ ਜਿਹੜਾ ਬੜਾ ਵਧੀਆ ਮਨਾਇਆ ਜਾ ਰਿਹਾ। ਇੱਥੇ ਕੁੜੀਆਂ ਸਾਰੀਆਂ ਆਈਆਂ ਹੋਈਆਂ ਨੇ, ਹਰ ਇੱਕ ਪ੍ਰਕਾਰ ਦੀਆਂ ਕੁੜੀਆਂ ਆਈਆਂ ਹੋਈਆਂ ਨੇ, ਜੋ ਸਾਡੇ ਪੰਜਾਬੀ ਸੱਭਿਆਚਾਰ ਦਾ, ਪੰਜਾਬੀ ਕਲਚਰ ਦਾ ਫੰਕਸ਼ਨ ਇਹ ਮਨਾਇਆ ਜਾ ਰਿਹਾ ਵਾ, ਜੋ ਬਹੁਤ ਵਧੀਆ ਤਰੀਕੇ ਨਾਲ ਮਨਾਇਆ ਗਿਆ ਵਾ। ਇਹ ਹਰ ਸਾਲ ਹੋਣਾ ਚਾਹੀਦਾ ਵਾ। ਅਸੀਂ ਇੱਦਾਂ ਹੀ ਆਵਾਂਗੇ ਡੇਲੀ, ਹਰ ਸਾਲ, ਹਰ ਸਾਲ ਅਸੀਂ ਆਉਂਦੇ ਹਾਂ, ਹੁਣ ਵੀ ਅਸੀਂ ਹਰ ਸਾਲ ਅੱਗੇ ਵੀ ਆਉਂਦੇ ਰਵਾਂਗੇ।
ਕੀ ਦੇਖਣ ਨੂੰ ਮਿਲਿਆ ਸੱਭਿਆਚਾਰ ਨੂੰ?
ਇਹ ਸਾਨੂੰ ਸੱਭਿਆਚਾਰ ਸਾਰਾ ਦੇਖਣ ਨੂੰ ਮਿਲਿਆ ਵਾ। ਸਾਨੂੰ ਸੱਭਿਆਚਾਰ ਬਹੁਤ ਵਧੀਆ ਲੱਗਿਆ ਵਾ ਇੱਥੇ ਦਾ। ਇੱਥੇ ਦੇ ਕੀ ਕਹਿੰਦੇ ਆ, ਪੀਂਘਾਂ ਵੀ ਝੂਟਦੀਆਂ ਨੇ ਕੁੜੀਆਂ ਸਭ, ਕੀ ਕਹਿੰਦੇ, ਹਰ ਇੱਕ ਪ੍ਰਕਾਰ ਦੀਆਂ ਕੁੜੀਆਂ ਸੱਭਿਆਚਾਰ ਨਾਲ ਬਣ ਕੇ ਆਈਆਂ ਹੋਈਆਂ ਨੇ, ਪੰਜਾਬੀ ਵਿਰਸੇ ਦੇ ਨਾਲ ਸੰਬੰਧਿਤ ਹੋ ਕੇ ਆਈਆਂ ਨੇ।
ਪਰ ਇੱਦਾਂ ਦੇ ਫੰਕਸ਼ਨ ਅੱਗੇ ਤੋਂ ਕਰਾਉਣੇ ਚਾਹੀਦੇ ਆ?
ਇੱਦਾਂ ਦੇ ਫੰਕਸ਼ਨ ਅੱਗੇ ਤੋਂ ਹਮੇਸ਼ਾ ਕਰਾਉਣੇ ਚਾਹੀਦੇ ਨੇ। ਅਸੀਂ ਹਰ ਸਾਲ ਜ਼ਰੂਰ ਆਵਾਂਗੇ।
ਕਿੱਦਾਂ ਲੱਗ ਰਿਹਾ ਫਿਰ ਅੱਜ ਗਿੱਧਾ ਗੁੱਧਾ ਪੈ ਰਿਹਾ?
ਅੱਜ ਬਹੁਤ ਵਧੀਆ ਰਿਹਾ। ਸਾਨੂੰ ਗਿੱਧਾ ਪਾ ਕੇ ਬਹੁਤ ਖੁਸ਼ੀ ਮਿਲੀ। ਸਾਡਾ ਬੜਾ ਦਿਲ ਕੀਤਾ ਹੋਰ ਜ਼ਿਆਦਾ ਪਾਉਣ ਦਾ। ਸਾਨੂੰ ਗਿੱਧਾ ਹਜੇ ਵੀ ਗਿੱਧਾ ਅੰਦਰ ਚੱਲ ਰਿਹਾ ਵਾ। ਸਾਨੂੰ ਗਿੱਧਾ ਪਾ ਕੇ ਬਹੁਤ ਜ਼ਿਆਦਾ ਮਜ਼ਾ ਆਇਆ।
ਖੀਰ ਪੂੜੇ ਮਿਲੇ ਖਾਣ ਨੂੰ?
ਸਭ ਕੁਝ ਮਿਲਿਆ।
Thank you ਜੀ।
ਮੈਂ ਵੀ ਇੱਥੇ ਅੱਜ।